ਬਹੁਤ ਸ਼ਾਂਤੀ ਮਿਲਦੀ ਹੈ ਸਾਨੂੰ। ਜਦੋਂ ਅਸੀਂ ਆਉਂਦੇ ਹਾਂ ਨਾ, ਸਾਡੇ ਸਾਰੇ ਕੰਮ ਬਣ ਜਾਂਦੇ ਵੀ। ਇਸ ਕਰਕੇ ਵੀ ਜੋ ਇਹਨਾਂ ਦੀ ਮਾਨਤਾ ਨਾ, ਉਹ ਪੂਰੇ ਵਰਲਡ ਦੇ ਵਿੱਚ ਉਹ ਕੋਈ ਅਪਰੰਪਾਰ ਹੈ ਜੀ। ਇਹਨਾਂ ਨੂੰ ਮਤਲਬ ਕਿ ਤੁਸੀਂ ਕਹਿ ਦਿਓ, ਜੋ ਅਸੀਂ ਲਿਆ ਇਹਨਾਂ ਤੋਂ ਲਿਆ। ਜਿੰਨੇ ਵੀ ਉਤਾਰ ਚੜਾਵ ਮੇਰੇ ਆਉਂਦੇ ਨੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ, ਹੁਣ ਮੈਂ ਜੋਬ ਕਰ ਰਿਹਾ ਬੜੀ ਅੱਛੀ। ਪਹਿਲਾਂ ਮੈਂ ਛੋਟੀ ਜੋਬ ਤੇ, ਬੜੀ ਜੋਬ ਤੇ ਆ ਗਿਆ ਇਹਨਾਂ ਦੇ ਨਾਲ। ਬਹੁਤ ਬੜੀ ਜੋਬ ਤੇ ਆ ਵੀ ਮੈਨੂੰ ਇਹਨਾਂ ਨੇ ਇੰਨਾ ਕੁ ਬਣਾਤਾ ਵੀ ਜਿਹੜੀ ਮੇਰੀ ਵਾਪਸੀ ਕਰਾਈ ਹੈ ਨਾ, ਉਹ ਹਰ ਹਰ ਮਹਾਦੇਵ ਹੀ ਕਰਾ ਸਕਦੇ ਆ। ਵੀ ਇੱਥੇ ਆ ਕੇ ਤਾਂ ਇੰਨੀ ਸ਼ਾਂਤੀ ਮਿਲਦੀ ਹੈ ਨਾ ਵੀ ਮੈਂ ਰਹਿ ਨਹੀਂ ਸਕਦਾ। ਅੱਗੇ ਮੇਰੇ ਬਹੁਤ ਡਾਊਨਫਾਲ ਆ ਗਏ ਸੀ ਬਹੁਤ ਜ਼ਿਆਦਾ, ਤੇ ਮੈਨੂੰ ਘਰ ਦੇ ਕਹਿ ਰਹੇ ਸੀ ਵੀ ਤੁਸੀਂ ਜਾਓ, ਤੁਹਾਡੇ ਮੱਥਾ ਟੇਕੋ, ਤੁਹਾਨੂੰ ਇੱਦਾਂ ਹੀ ਹੈ। ਮੇਰੇ ਰਾਸ਼ੀ 'ਚ ਵੀ ਇਹੀ ਲਿਖਿਆ ਹੈ ਵੀ ਜਿੰਨਾ ਮੈਂ ਜਲ ਚੜਾਵਾਂਗਾ ਸ਼ਿਵਲਿੰਗ ਤੇ, ਉਨਾ ਮੇਰਾ ਕੰਮ ਉੱਪਰ ਹੋਏਗਾ। ਪਹਿਲਾਂ ਮੇਰਾ ਉੱਪਰ ਗਿਰ ਜਾਂਦਾ ਸੀ, ਉੱਪਰ ਜਾ ਕੇ ਬਿਲਕੁਲ ਸਿਖਰ ਤੇ ਜਾ ਕੇ ਥੱਲੇ ਗਿਰਦਾ ਸੀ। ਤੇ ਫਿਰ ਉਹਨਾਂ ਨੇ ਦੱਸਿਆ ਪੰਡਤ ਨੇ ਵੀ ਇੱਦਾਂ ਕਰਾਓ ਤੁਸੀਂ, ਇਹਨਾਂ ਤੋਂ ਜਲ ਚੜਵਾਓ। ਹੁਣ ਮੇਰੇ ਕੋਲ ਜਦੋਂ ਵੀ ਸੋਮਵਾਰ ਆਉਂਦਾ ਸਾਡੇ ਲਈ ਇੱਕ ਮਹਾਦੇਵ ਦਾ ਵਾਰ ਆਉਂਦਾ ਜੀ।